ਦੁਨੀਆ ਭਰ ਵਿੱਚ ਵਸਦੇ ਸਭ ਭੈਣਾਂ, ਭਰਾਵਾਂ, ਵੀਰਾਂ, ਮਾਵਾਂ, ਬੱਚਿਆਂ, ਬਜ਼ੁਰਗਾਂ ਤੇ ਨੌਜਵਾਨਾਂ ਨੂੰ ਮੇਰੇ ਵੱਲੋਂ ਗੁਰੂ ਦੀ ਬਖਸ਼ੀ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰੋਗਰਾਮ ਬੜਾ ਮਹੱਤਵਪੂਰਨ ਹੈ, ਵਿਸ਼ੇਸ਼ ਵੀ ਹੈ, ਰੌਚਕ ਅਤੇ ਖੁਸ਼ੀ ਦੀ ਖਬਰ ਦੇਣ ਵਾਲਾ ਹੈ। ਇਹ ਖਬਰ ਖਾਲਸਤਾਨ ਕਾਕਸ ਫਾਊਂਡੇਸ਼ਨ ਵੱਲੋਂ ਹੋਏ 21-22 ਦੇ ਸੰਮੇਲਨ ਸਮਿਟ, ਜਿਸ ਨੂੰ ਗੁਪਤ ਰੱਖਿਆ ਗਿਆ, ਉਸ ਦੇ ਸੰਬੰਧ ਵਿੱਚ ਹੈ। ਉਸ ਬਾਰੇ ਦੱਸਣ ਤੋਂ ਪਹਿਲਾਂ ਜਿਨ੍ਹਾਂ ਨੇ ਅਜੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ, ਸ਼ੇਅਰ ਵੀ ਕਰੋ, ਇਸ ਦਾ ਵੱਧ ਤੋਂ ਵੱਧ ਅੱਗੇ ਫੈਲਾਓ ਕਰੋ, ਤਾਂ ਜੋ ਕੌਮ ਨਾਲ ਜੁੜੀਆਂ ਖਬਰਾਂ ਸਾਡੇ ਘਰ ਘਰ ਵਿੱਚ ਪਹੁੰਚ ਸਕਣ, ਤਾਂ ਜੋ ਭਾਰਤੀ ਦੈਂਤ ਦਾ ਮੂੰਹ ਅਸੀਂ ਖੁਸ਼ੀ ਦੀਆਂ ਖਬਰਾਂ ਨਾਲ ਹੀ ਉਹਦਾ ਬੰਦ ਕਰ ਸਕੀਏ। ਪੁਰਾਣੇ ਬਜ਼ੁਰਗ ਕਿਹਾ ਕਰਦੇ ਸਨ, ਦੁਸ਼ਮਣ ਨੂੰ ਥੱਲੇ ਲਾਉਣਾ ਹੋਵੇ, ਵੱਧ ਤੋਂ ਵੱਧ ਤਰੱਕੀ ਕਰੋ, ਉਹ ਜਦ ਵੀ ਕਿਤੇ ਰਾਹ ਗਲੀ ਵਿੱਚ ਟੱਕਰੇ ਉਸ ਵੱਲ ਦੇਖ ਕੇ ਮੁਸਕਰਾਓ, ਪਰ ਇਹ ਮੁਸਕਰਾਉਣਾ ਸਾਡੀ ਹਉਮੈ ਜਾਂ ਹੰਕਾਰ ਦਾ ਹਿੱਸਾ ਨਹੀਂ ਹੋਣਾ ਚਾਹੀਦਾ। ਇਹ ਸੱਚਮੁੱਚ ਅੰਦਰੋਂ ਨਿਕਲੇ ਹੋਏ ਖੇੜੇ ਤੇ ਵਿਸਮਾਦ ਵਿੱਚੋਂ ਆਈ ਹੋਈ ਖੁਸ਼ੀ ਦਾ ਹੋਵੇ। ਇਹੋ ਜਿਹੀਆਂ ਗੱਲਾਂ ਨੂੰ ਮੈਂ ਤਾਂ ਵੱਡੇ ਪੈਮਾਨੇ ਦੇ ਵਿੱਚ ਤੇ ਵੱਡੀ ਇਕਾਈ ਦੇ ਉੱਤੇ, ਕੌਮੀ ਤੌਰ ਦੇ ਉੱਤੇ ਇਸ ਨੂੰ ਦੱਸਣਾ ਚਾਹੁੰਦਾ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਥੋੜ੍ਹਾ ਜਿਹਾ ਆਪਣੇ ਵੱਲ ਮੈਂ ਸਪਸ਼ਟ ਕਰਾਂ। ਕੱਲ੍ਹ ਦੇ ਐਪੀਸੋਡ ਨੰਬਰ 128, ਉਸ ਵਿੱਚ ਟਰੰਪ ਬਾਰੇ ਗੱਲ ਕਰਦਿਆਂ ਇਰਾਨ ਤੇ ਇਜ਼ਰਾਈਲ ਅਮਰੀਕਾ ਦੀ ਜੰਗ ਦੇ ਦੌਰਾਨ ਇੱਕ ਮੇਰਾ ਵਿਸ਼ਲੇਸ਼ਣ ਸੀ। ਵਿਸ਼ਲੇਸ਼ਣ ਕਰਨਾ ਹੋਰ ਗੱਲ ਹੁੰਦੀ ਹੈ ਤੇ ਕਿਸੇ ਦੀ ਹਮਾਇਤ ਕਰਨਾ ਹੋਰ ਗੱਲ ਹੁੰਦੀ ਹੈ। ਕਈ ਵੀਰਾਂ ਨੂੰ ਇਹ ਭੁਲੇਖਾ ਪਿਆ ਸ਼ਾਇਦ ਮੈਂ ਆਪਣੇ ਇਰਾਨ ਦੀ ਸਪੋਰਟ ਤੇ ਹਾਂ, ਅਮਰੀਕਾ ਦੇ ਖਿਲਾਫ ਹਾਂ। ਜਿਹੜਾ ਅਮਰੀਕਾ ਸਾਨੂੰ ਸਾਡੇ ਖੁੱਸੇ ਰਾਜ ਦੀਆਂ ਚਾਬੀਆਂ ਫੜਾਉਣ ਲੱਗਾ ਹੋਵੇ, ਅਸੀਂ ਉਸ ਦੇ ਖਿਲਾਫ ਭਲਾ ਕਿਵੇਂ ਹੋ ਸਕਦੇ ਹਾਂ? ਉਹ ਇਰਾਨ ਜਿਸ ਨੇ ਕਦੇ ਸਾਡੇ ਬਾਰੇ ਹਾਅ ਦਾ ਨਾਅਰਾ ਤੱਕ ਨਾ ਮਾਰਿਆ ਹੋਵੇ, ਉਸ ਦੀ ਮੈਂ ਸਪੋਰਟ ਕਿਵੇਂ ਕਰ ਸਕਦਾ? ਉਹ ਇਰਾਨ ਜੋ ਸਾਡੇ ਗੁਆਂਢ 'ਚ ਵਸਦਾ ਹੈ, ਉਸ ਨੇ ਕਦੇ ਸਿੱਖਾਂ ਬਾਰੇ ਕੋਈ ਗੱਲ ਨਹੀਂ ਕੀਤੀ, ਅਸੀਂ ਉਸ ਦੀ ਹਮਾਇਤ ਕਿਹੜੇ ਨਜ਼ਰੀਏ ਤੋਂ ਕਰ ਸਕਦੇ ਹਾਂ? ਕਿਸੇ ਤੋਂ ਵੀ ਨਹੀਂ। ਸੋ ਇਸ ਲਈ ਸਰੋਤੇ ਵੀਰ ਕਿਸੇ ਭੁਲੇਖੇ 'ਚ ਨਾ ਪੈਣ। ਫਿਰ ਵੀ ਮੈਂ ਐਨਾਲਿਸਿਸ ਕਰਦਾ ਹੋਇਆ, ਵਿਸ਼ਲੇਸ਼ਣ ਕਰਦਾ ਹੋਇਆ ਕਈ ਵਾਰ ਗੱਲ ਮੈਂ ਮਜ਼ਾਕੀਆ ਲਹਿਜ਼ੇ ਵਿੱਚ, ਵਿਅੰਗ ਵਿੱਚ ਕਰ ਜਾਂਦਾ। ਮੈਂ ਅੱਗੇ ਤੋਂ ਕੋਸ਼ਿਸ਼ ਕਰਾਂਗਾ ਸ਼ਬਦਾਂ ਦੀ ਟਰਮੀਨੋਲੋਜੀ ਨੂੰ ਸਹੀ ਤਰੀਕੇ ਨਾਲ ਵਰਤਾਂ। ਮੇਰੇ ਸ਼ਬਦ ਅਮਰੀਕਾ ਦੀ ਸਪੋਰਟ ਦੇ ਉੱਤੇ ਹਨ, ਪਰ ਕਈ ਸੁਣਨ ਵਾਲਿਆਂ ਨੂੰ ਇੰਜ ਲੱਗਾ ਕਿ ਜਿਵੇਂ ਉਸ ਦੇ ਖਿਲਾਫ ਹਨ। ਸੋ ਇਸ ਲਈ ਅਗਰ ਕਿਸੇ ਨੂੰ ਭੁਲੇਖਾ ਲੱਗਾ, ਆਪਾਂ ਖਿਮਾ ਦੀ ਜਾਚਨਾ, ਮਾਫੀ ਮੰਗਦੇ ਹਾਂ ਜੀ। ਮੈਂ ਤਾਂ ਕੱਲ੍ਹ ਟਰੰਪ ਸਾਹਿਬ ਦੇ ਨਾਲ ਵੈਸੇ ਹੀ ਸ਼ੁਗਲ ਹਾਸਿਆਂ ਖੇਡੀਆਂ ਕਰਨ ਲੱਗਿਆ। ਅੱਗੇ ਤੋਂ ਕੋਈ ਵਿਅੰਗ ਕੱਸਦਿਆਂ ਆਪਾਂ ਸ਼ਬਦਾਂ ਦੀ ਸਹੀ ਵਰਤੋਂ ਕਰਾਂਗੇ। ਆਪਾਂ ਗੱਲ ਕਾਕਸ ਫਾਊਂਡੇਸ਼ਨ ਵੱਲੋਂ ਜਿਹੜਾ ਸਮਿਟ ਹੋਇਆ, ਜਿਸ ਨੂੰ ਕਿਸੇ ਵੀ ਚੈਨਲ ਦੇ ਉੱਤੇ ਨਹੀਂ ਦਿਖਾਇਆ ਗਿਆ, ਜਿਸ ਬਾਰੇ ਬਾਹਰ ਕੋਈ ਵੀ ਖਬਰ, ਕੋਈ ਉੱਘ ਸੁੱਘ, ਇੱਥੋਂ ਤੱਕ ਕਿ ਅੰਦਰ ਕੌਮੀ ਮਸਲਿਆਂ ਨੂੰ ਲੱਗਦੇ ਤੜਕਿਆਂ ਦੀ ਸਮੈਲ ਤੱਕ ਬਾਹਰ ਨਹੀਂ ਆਈ। ਉਸ ਸੰਮੇਲਨ ਦੇ ਦੌਰਾਨ ਦਰਵਾਜ਼ੇ ਉੱਤੇ ਬਕਾਇਦਾ ਸਿਕਿਉਰਿਟੀ ਖੜ੍ਹੀ ਸੀ, ਜਿੰਦਰੇ ਨੂੰ ਤਾਲਾ ਵੱਜਾ ਹੋਇਆ ਸੀ। ਨਾ ਕੋਈ ਬਿਨਾਂ ਦੱਸੇ ਅੰਦਰੋਂ ਬਾਹਰ ਆ ਸਕਦਾ ਸੀ ਤੇ ਨਾ ਬਿਨਾਂ ਪੁੱਛੇ ਕੋਈ ਬਾਹਰੋਂ ਅੰਦਰ ਜਾ ਸਕਦਾ ਸੀ।
ਪਤਾ ਲੱਗਾ australia ਅਤੇ canada ਤੋਂ ਹੋਰ ਵੀ ਕਈ ਦੂਰੋਂ ਨੇੜਿਓਂ ਚੱਲ ਕੇ ਜਿਹੜੇ ਸੱਜਣ ਆਏ, ਉਹਨਾਂ ਨੂੰ ਵੀ ਅੰਦਰ ਜਾਣ ਦਾ ਹੁਕਮ ਨਹੀਂ ਹੋਇਆ, ਇਜਾਜ਼ਤ ਨਹੀਂ ਮਿਲੀ। ਇਹ ਸਿੱਖ ਕੌਮ ਦਾ ਪਹਿਲਾ ਐਸਾ ਸੰਮੇਲਨ ਹੈ ਜਿਸ ਨੂੰ ਖੁੱਲ੍ਹੇ ਪੰਡਾਲ ਦੇ ਵਿੱਚ ਕਿਸੇ ਖੁੱਲ੍ਹੀ ਮੰਚ ਦੀਆਂ ਖੁੱਲ੍ਹੀਆਂ ਹਵਾਵਾਂ ਵਿੱਚ ਸਪੀਕਰਾਂ ਵਿੱਚ ਜੈਕਾਰੇ ਜਾਂ ਨਾਅਰੇ ਮਾਰਦਿਆਂ ਨਹੀਂ ਕੀਤਾ ਗਿਆ, ਬਲਕਿ ਇਹ ਇੱਕ ਬਹੁਤ ਗਹਿਰ ਗੰਭੀਰ ਮੀਟਿੰਗ ਸੀ, ਮਿਲਣੀ ਸੀ। ਇਸ ਨੂੰ ਮੈਂ ਆਪਣੇ ਸ਼ਬਦਾਂ ਵਿੱਚ ਇਹ ਕਹਿਣਾ ਕਿ ਇਹ ਇੱਕ ਅਫੀਸ਼ੀਅਲੀ, ਇੱਕ ਅਧਿਕਾਰਤ ਤੌਰ ਤੇ ਖਾਲਿਸਤਾਨ ਨਾਲ ਜੁੜਿਆ ਹੋਇਆ ਇੱਕ ਬਹੁਤ ਵੱਡਾ ਖਾਲਿਸਤਾਨੀ ਅਧਿਕਾਰੀਆਂ ਦੀ ਇੱਕ ਗੁਪਤ ਏਜੰਡੇ ਉੱਤੇ ਮੀਟਿੰਗ ਸੀ। ਇਸ ਸਮਿਟ ਦੇ ਵਿੱਚ ਜਾਣ ਵਾਲਿਆਂ ਉੱਤੇ ਵੀ ਪਾਬੰਦੀ ਸੀ ਕਿ ਆਪਣਾ ਫੋਨ ਵੀ ਅੰਦਰ ਨਹੀਂ ਲਿਜਾ ਸਕਦੇ, ਉਸ ਵਿੱਚ ਕਿਸੇ ਪ੍ਰਕਾਰ ਦੀ ਫੋਟੋਗ੍ਰਾਫੀ ਨਹੀਂ ਕਰ ਸਕਦੇ, ਕੋਈ ਵੀਡੀਓ ਤੱਕ ਨਹੀਂ ਬਣਾ ਸਕਦਾ। ਸਾਡੇ ਭੈਣ ਭਰਾ ਇੱਥੋਂ ਅੰਦਾਜ਼ਾ ਲਗਾ ਲੈਣ ਕਿ ਖਾਲਿਸਤਾਨ ਸੰਬੰਧੀ ਗੱਲ ਕਿਸ ਪੱਧਰ ਤੇ, ਕਿੱਥੋਂ ਕੁ ਤੱਕ, ਕਿਸ ਵਿਸਥਾਰ ਅਤੇ ਕਿਸ ਪੜਾਅ ਦੇ ਉੱਤੇ ਪਹੁੰਚ ਚੁੱਕੀ ਹੈ। ਸਰੋਤੇ ਯਕੀਨ ਕਰਨ, ਮੈਂ ਅਕਸਰ ਇਹ ਗੱਲਾਂ ਸੋਚਦਾ ਰਹਿਣਾ ਕਈ ਵਾਰੀ ਦਿਮਾਗ 'ਚ ਵੀ ਸਾਨੂੰ ਆਪਣੇ ਜਿਹੜੇ ਕੁਝ ਖਾਸ ਏਜੰਡੇ ਹਨ, ਉਹਨਾਂ ਨੂੰ ਕਾਨਫਰੰਸਾਂ ਦੀਆਂ ਮੰਚਾਂ ਦੇ ਉੱਤੇ, ਮਤਲਬ ਸਟੇਜਾਂ ਦੇ ਉੱਤੇ ਖੁੱਲ੍ਹੇਆਮ ਨਹੀਂ ਦੱਸਣਾ ਚਾਹੀਦਾ। ਇਹ ਮੇਰੀ ਸੱਚਮੁੱਚ ਇੱਕ ਇੱਛਾ ਸੀ ਜਿਹੜੀ ਐਤਕੀ ਪੂਰੀ ਹੋਈ, ਕਿਉਂਕਿ ਸਿੱਖ ਕੌਮ ਇੱਕ ਨੇਸ਼ਨ ਨੂੰ ਖੜ੍ਹਾ ਕਰ ਰਹੀ ਹੈ, ਇੱਕ ਉਸ ਦੇਸ਼ ਦੀ ਪੁਨਰ ਸੁਰਜੀਤੀ ਕਰ ਰਹੀ ਹੈ ਜਿਸ ਦੇਸ਼ ਦੇ ਬੀਤੇ ਇਤਿਹਾਸ ਵਿੱਚ ਵੀ ਜਿਸ ਦੇਸ਼ ਦਾ ਕੋਈ ਮਿਆਰ ਸੀ, ਕੋਈ ਪੱਧਰ ਸੀ, ਕੋਈ ਅਖਲਾਕ ਸੀ, ਦੁਨੀਆ ਵਿੱਚ ਕੋਈ ਖਾਸ ਸਥਾਨ ਸੀ, ਜਿਸ ਰਾਜ ਦੀਆਂ ਚਰਚਾਵਾਂ ਅੱਜ ਵੀ ਮਹੱਤਵਪੂਰਨ ਹਨ, ਅੱਜ ਵੀ ਮਹੱਤਤਾ ਰੱਖਦੀਆਂ ਹਨ। ਜੇ ਕਿਸੇ ਨੂੰ ਦੱਸੀਏ, ਕਈ ਯਕੀਨ ਨਹੀਂ ਕਰਦੇ ਕਿ ਇੰਗਲੈਂਡ ਦੀ ਯੂਨੀਵਰਸਿਟੀ ਆਕਸਫੋਰਡ ਅਤੇ ਕੈਂਬਰਿਜ ਸਿੱਖ ਰਾਜ ਦੇ ਸਿੱਖਿਆ ਪ੍ਰਣਾਲੀ ਨੂੰ ਨਕਲ ਕਰਕੇ ਬਣਾਈ ਗਈ ਸੀ। ਦੂਸਰੇ ਸ਼ਬਦਾਂ ਵਿੱਚ ਇੰਜ ਕਹਿ ਲਈਏ ਕਿ ਵਿੱਦਿਅਕ ਢਾਂਚਾ ਕਿਸ ਪ੍ਰਕਾਰ ਦਾ ਹੋਵੇ, ਇਹ ਉਸ ਦੀ ਇੱਕ ਨਕਲ ਸੀ। ਬਦਕਿਸਮਤੀ ਕੌਮ ਦੀ ਕਿ ਉਹ ਰਾਜ ਖੁੱਸ ਗਿਆ, ਵਰਨਾ ਕੈਂਬਰਿਜ ਅਤੇ ਆਕਸਫੋਰਡ ਨਾਲੋਂ ਵੀ ਵੱਡੀਆਂ ਯੂਨੀਵਰਸਿਟੀਆਂ ਸਾਡੇ ਮਹਾਰਾਜਾ ਰਣਜੀਤ ਸਿੰਘ ਰਾਜ ਵਾਲੇ ਖਾਲਿਸਤਾਨ ਵਿੱਚ ਅੱਜ ਸਥਾਪਿਤ ਹੁੰਦੀਆਂ। ਸਾਡਾ ਦੇਸ਼ switzerland ਨਾਲੋਂ ਵੀ ਵੱਧ ਸੋਹਣਾ, ਅਮਰੀਕਾ ਵਾਂਗ ਮਜ਼ਬੂਤ, ਅਮੀਰ ਅਤੇ ਇਜ਼ਰਾਈਲੀ ਨੀਤੀਆਂ ਵਾਂਗ ਬਹੁਤ ਤੇਜ਼ ਤਰਾਰ ਹੁੰਦਾ। ਜਿਹੜਾ ਵਿਚਾਰਧਾਰਕ ਖਜ਼ਾਨਾ ਸਿੱਖ ਕੌਮ ਦੇ ਕੋਲ ਹੈ, ਦੁਨੀਆ ਦੀ ਕਿਸੇ ਕੌਮ ਕੋਲ ਨਹੀਂ। ਫਿਰ ਬਦਕਿਸਮਤੀ ਸ਼ਬਦ ਵਰਤਣਾ ਪੈਂਦਾ ਹੈ ਕਿ ਸਾਡਾ ਵਾਹ ਵਾਸਤਾ ਉਸ ਝੂਠ ਕੌਮ ਨਾਲ ਪਿਆ, ਉਸ ਘਟੀਆ, ਨਿਰਲੱਜ, ਆਪ ਹੁਦਰੀ ਅਤੇ ਗਈ ਗੁਜਰੀ ਕੌਮ ਨਾਲ ਪਿਆ, ਜਿਸ ਨੇ ਪਿਛਲੇ 78 ਸਾਲਾਂ ਵਿੱਚ ਸਾਨੂੰ ਕੱਖੋਂ ਹੌਲਾ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਪਰ ਖੁਸ਼ਕਿਸਮਤੀ ਵਾਲੀ ਗੱਲ ਇਹ ਹੈ ਕਿ ਹਜ਼ਾਰ ਮੁਸ਼ਕਲਾਂ ਦੇ ਬਾਵਜੂਦ, ਲੱਖਾਂ ਸਿਧਾਂਤਕ ਘੇਰਾਬੰਦੀਆਂ ਦੇ ਬਾਵਜੂਦ, ਅਣਗਿਣਤ ਤਸ਼ੱਦਦਾਂ ਅਤੇ ਸਾਜ਼ਿਸ਼ਾਂ ਦੇ ਸ਼ਿਕਾਰ ਹੋਣ ਤੋਂ ਬਾਅਦ ਵੀ, ਹਰ ਪ੍ਰਕਾਰ ਦੀ ਜਲਾਲਤ ਅਤੇ ਹੇਠੀ ਸਹਿਣ ਕਰਦਿਆਂ ਹੋਇਆਂ ਵੀ ਸਿੱਖ ਕੌਮ ਦੇ ਉੱਤੇ ਦਸਮ ਪਿਤਾ ਜੀ ਨੇ ਆਪਣਾ ਹੱਥ ਰੱਖਿਆ ਅਤੇ ਸੁਰਖਰੂ ਹੋ ਕੇ ਬਾਹਰ ਨਿਕਲਣ ਲਈ ਇੱਕ ਦਰਵਾਜ਼ਾ ਜੇ ਬੰਦ ਹੋਇਆ, ਪੰਜ ਨਵੇਂ ਦਰਵਾਜ਼ੇ ਹੋਰ ਖੁੱਲ੍ਹ ਗਏ, ਜਿਨ੍ਹਾਂ ਦਾ ਨਾਮ ਹੈ ਅਮਰੀਕਾ, ਇੰਗਲੈਂਡ, canada, newzealand ਅਤੇ australia, ਜਿਨ੍ਹਾਂ ਨੂੰ ਅਸੀਂ ਫਾਈਵ ਆਈਜ਼ ਕਹਿੰਦੇ ਹਾਂ, ਪੰਜ ਅੱਖੀਆ ਦੇਸ਼। ਤੁਸੀਂ ਸੰਸਾਰ ਦਾ ਨਕਸ਼ਾ ਆਪਣੇ ਸਾਹਮਣੇ ਖੋਲ੍ਹ ਕੇ ਰੱਖੋਗੇ ਤਾਂ ਤੁਹਾਨੂੰ ਇਹਦੇ ਵਿੱਚ ਇੱਕ ਅਦਭੁਤ ਚੀਜ਼ ਨਜ਼ਰ ਆਏਗੀ। ਅਮਰੀਕਾ ਤੇ canada ਦਾ ਬਾਰਡਰ ਸਾਂਝਾ ਹੈ ਤੇ ਇੰਗਲੈਂਡ ਇਹਨਾਂ ਦੋਵਾਂ ਦੇ ਮੱਧ 'ਚ ਹੈ। ਉਧਰੋਂ newzealand ਤੇ australia ਦਾ ਬਾਰਡਰ ਸਾਂਝਾ ਹੈ, ਉਹ ਪੂਰਬ ਵਿੱਚ ਪੈਂਦੇ ਨੇ, canada ਅਤੇ ਅਮਰੀਕਾ ਪੱਛਮ ਦੇ ਵਿੱਚ ਪੈਂਦਾ ਅਤੇ ਇੰਗਲੈਂਡ ਧਰਤੀ ਦੇ ਮੱਧ ਪੂਰਬ ਦੇ ਨਾਲ ਜੁੜਿਆ ਹੋਇਆ ਹੈ। ਇਸ ਵਿਸ਼ੇਸ਼ਤਾ ਦੇ ਪਿੱਛੇ ਵੀ ਕੋਈ ਅਗਿਆਤ ਰਹਿਬਰੀ ਤਰੁੱਠੀ ਹੋਈ ਉਹ ਸ਼ਕਤੀ ਹੈ ਜੋ ਸਾਨੂੰ ਅਗਵਾਈ ਦੇ ਰਹੀ ਹੈ। ਸਾਡੀ ਸਪੋਰਟ ਵਿੱਚ ਨਿਕਲੇ ਦੇਸ਼ ਦੁਨੀਆ ਦੇ ਨਕਸ਼ੇ ਵਿੱਚੋਂ ਜੇ ਦੇਖੀਏ ਤਾਂ ਇਸ ਦੀ ਬਣਤਰ ਵੀ ਇੰਜ ਲੱਗਦੀ ਹੈ ਜਿਵੇਂ ਸਿੱਖਾਂ ਦਾ ਰਾਜ ਪੂਰੇ ਸੰਸਾਰ ਦੇ ਉੱਤੇ ਫੈਲਣ ਦਾ ਕੋਈ ਸੰਕੇਤ ਹੋਵੇ। ਜਦ ਮੈਂ ਸਿੱਖਾਂ ਦਾ ਰਾਜ ਕਹਿੰਦਾ ਤਾਂ ਇਸ ਦਾ ਮਤਲਬ ਹੈ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦਾ ਰਾਜ। ਇਸ ਦੇ ਅਰਥ ਇਹ ਨਹੀਂ ਕੱਢਣੇ ਕਿ panjab ਨੇ ਪੂਰੀ ਦੁਨੀਆ ਦੇ ਉੱਤੇ ਰਾਜ ਕਰਨਾ ਹੈ। ਇਸ panjab ਨੇ ਪੂਰੀ ਦੁਨੀਆ ਨੂੰ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਪਰੋਸ ਕੇ ਦੇਣੀ ਹੈ ਕਿ ਆਹ ਲਓ ਤੇ ਇਹਦੇ ਮੁਤਾਬਕ ਆਪਣੇ ਆਪਣੇ ਰਾਜ ਕਰੋ। ਸਾਡਾ ਰਾਜ ਤਾਂ ਸਾਡੇ ਖਿੱਤੇ ਵਿੱਚ ਹੀ ਹੋਵੇਗਾ। ਉਹ ਰਾਜ ਜਿਸ ਦੇ ਸਬੰਧ ਵਿੱਚ 21 ਅਤੇ 22 ਜੂਨ ਨੂੰ ਖਾਲਸਤਾਨ ਕਾਕਸ ਫਾਊਂਡੇਸ਼ਨ ਵੱਲੋਂ ਜੋ ਗੁਪਤ ਸੰਮੇਲਨ ਕੀਤਾ ਗਿਆ, ਉਸ ਦੀਆਂ ਕੁਝ ਗੱਲਾਂ ਜੋ ਉਹਨਾਂ ਵੱਲੋਂ ਦੱਸਣ ਲਈ ਮੀਡੀਆ ਨੂੰ ਇਜਾਜ਼ਤ ਮਿਲੀ ਸੀ, ਉਹ ਮੇਰੇ ਤੱਕ ਪਹੁੰਚੀਆਂ, ਮੈਂ ਆਪ ਨਾਲ ਸਾਂਝੀਆਂ ਕਰਨ ਲੱਗਾ। ਇਸ ਸਮਿਟ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਗੁਪਤ ਵੀ ਰੱਖੀਆਂ ਗਈਆਂ, ਜਿਹੜੀਆਂ ਕਹਿੰਦੇ ਕਿ ਬਾਹਰ ਮੀਡੀਆ ਨਹੀਂ ਦੱਸ ਸਕਦਾ, ਜਿਸ ਕਰਕੇ ਉਹ ਮੇਰੇ ਤੱਕ ਵੀ ਨਹੀਂ ਪਹੁੰਚੀਆਂ। ਸੰਮੇਲਨ ਦੇ ਵਿੱਚ ਕੁਝ ਰੈਜ਼ੋਲੂਸ਼ਨ ਜਿਹੜੇ ਪਾਸ ਹੋਏ, ਉਹਨਾਂ ਵਿੱਚ ਸਭ ਤੋਂ ਪਹਿਲਾਂ ਇਹ ਸੀ ਕਿ ਅਸੀਂ ਖਾਲਿਸਤਾਨ ਦੀ ਕੌਮ ਨੂੰ ਦੱਸਣਾ ਚਾਹੁੰਦੇ ਹਾਂ ਕਿ ਖਾਲਿਸਤਾਨ ਬਹੁਤ ਜਲਦ ਬਣਨ ਜਾ ਰਿਹਾ ਹੈ। ਸਰੋਤੇ ਸਾਹਿਬਾਨ ਇੱਕ ਗੱਲ ਆਪਣੇ ਚੇਤੇ ਵਿੱਚ ਰੱਖਣ, ਉੱਥੇ ਜੋ ਜੋ ਮਤੇ ਰੈਜ਼ੋਲੂਸ਼ਨ ਪਾਸ ਹੋਏ, ਮੈਂ ਹੂਬਹੂ ਸ਼ਬਦਾਂ ਵਿੱਚ ਨਹੀਂ ਦੱਸਣੇ। ਗੱਲ 100 ਵਿੱਚੋਂ 110% ਉਹੀ ਹੋਵੇਗੀ, ਪਰ ਸ਼ਬਦ ਮੇਰੇ ਹੋਣਗੇ। ਇਸੇ ਮਤਾ ਨੰਬਰ 1 ਦੇ ਨਾਲ ਜੁੜਦੀ ਹੋਈ ਜਿਹੜੀ ਗੱਲ ਅੱਗੇ ਕਹੀ, ਉਹ ਇਹ ਹੈ ਕਿ ਭਾਰਤ ਸਰਕਾਰ ਵੱਲੋਂ ਜਿਸ ਤਰੀਕੇ ਵੀ ਸਿੱਖ ਆਜ਼ਾਦੀ ਦੀ ਲਹਿਰ ਨੂੰ ਬਦਨਾਮ ਕਰਨ ਲਈ ਜਿਸ ਕਤਲੋਗਾਰਤ ਦਾ ਸਹਾਰਾ ਲਿਆ, ਜਿਨ੍ਹਾਂ ਸਾਜ਼ਿਸ਼ਾਂ ਦਾ ਸਹਾਰਾ ਲਿਆ, ਜਿਹੜੀਆਂ ਨੀਚ ਹਰਕਤਾਂ ਦੇ ਨਾਲ ਉਹਨਾਂ ਨੇ ਸਿੱਖ ਕੌਮ ਨੂੰ ਨੁਕਸਾਨਿਆ ਅਤੇ ਕੌਮ ਦੀ ਹੇਠੀ ਕੀਤੀ, ਅਸੀਂ ਉਸ ਦੀ ਨਿੰਦਾ ਕਰਦੇ ਹਾਂ ਅਤੇ ਪੱਛਮੀ ਦੇਸ਼ਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਿੱਖ ਕਿਸੇ ਵੀ ਪ੍ਰਕਾਰ ਦੇ ਸਰਕਾਰੀ ਜਾਂ ਗੈਰ ਸਰਕਾਰੀ ਅੱਤਵਾਦ ਦੇ ਵਿਰੋਧੀ ਹਨ ਅਤੇ ਹਮੇਸ਼ਾ ਵਿਰੋਧੀ ਰਹਿਣਗੇ। ਮਤਾ ਨੰਬਰ 2, ਸੰਮੇਲਨ ਇਹ ਫੈਸਲਾ ਕਰਦਾ ਹੈ panjab ਅਤੇ ਸਿੱਖਾਂ ਦੀ ਵਸੋਂ ਵਾਲੇ ਇਲਾਕਿਆਂ ਦੇ ਨਾਲ ਉਸ ਖੇਤਰ ਦੇ ਵਿੱਚ ਵਪਾਰ ਅਤੇ ਖੇਤੀ ਨਾਲ ਜੁੜੇ ਸਮੂਹ ਲੋਕਾਂ ਦੇ ਭਵਿੱਖ ਲਈ ਚੀਨ, ਪਾਕਿਸਤਾਨ ਅਤੇ ਖਾੜੀ ਦੇਸ਼ਾਂ ਦੇ ਨਾਲ ਆਰਥਿਕ ਆਦਾਨ ਪ੍ਰਦਾਨ ਕਰਨ ਲਈ ਉਹਨਾਂ ਸੰਭਾਵਨਾਵਾਂ ਦੇ ਮੱਦੇਨਜ਼ਰ ਭਵਿੱਖਮੁਖੀ ਮਾਡਲ ਤਿਆਰ ਕਰਨ ਲਈ ਜੀਓ ਪੋਲੀਟੀਕਲ ਐਕਸਪਰਟ ਕੋਲੋਂ ਇੱਕ ਰਿਪੋਰਟ ਤਿਆਰ ਕਰਵਾਈ ਜਾਵੇਗੀ, ਜਿਸ ਨੂੰ ਪੜਾਅਵਾਰ ਲਾਗੂ ਕੀਤਾ ਜਾਵੇਗਾ। ਮਤਾ ਨੰਬਰ 3, ਕੌਮਾਂਤਰੀ ਕਾਨੂੰਨਾਂ ਅਤੇ ਨਿਯਮਾਂ ਦੇ ਮੁਤਾਬਕ panjab ਅਤੇ ਇਸ ਦੇ ਵਗਦੇ ਪਾਣੀਆਂ ਦਾ ਕੁਦਰਤੀ ਵਹਾਅ ਜੋ 1947 ਤੋਂ ਪਹਿਲਾਂ ਜਿਵੇਂ ਚੱਲਦਾ ਸੀ, ਉਸ ਨੂੰ ਉਸੇ ਰੂਪ ਵਿੱਚ ਦੁਬਾਰਾ ਲਿਆਉਣ ਲਈ, ਉਸੇ ਰੂਪ ਵਿੱਚ ਜਿਉਂ ਦਾ ਤਿਉਂ ਰੱਖਣ ਲਈ ਰਿਪੇਰੀਅਨ ਕਾਨੂੰਨਾਂ ਦੇ ਮੁਤਾਬਕ ਇਸ ਸੰਬੰਧੀ ਚਾਰਾਜੋਈ ਲਈ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਇਹ ਕਾਰਜ panjab ਦੀ ਕਿਸਾਨੀ ਲਈ ਬਹੁਤ ਜ਼ਿਆਦਾ ਅਹਿਮ ਹੈ। ਮਤਾ ਨੰਬਰ 4, panjab ਵਿੱਚ 1993 ਤੋਂ ਬਾਅਦ ਜਿਹੜੀ ਗੈਰ ਸਿੱਖ ਅਤੇ ਗੈਰ ਪੰਜਾਬੀ ਵਸੋਂ ਨੂੰ panjab ਵਿੱਚ ਵਸਾਇਆ ਗਿਆ ਹੈ, ਇਸ ਵਸੇਬੇ ਸੰਬੰਧੀ ਉਹਨਾਂ ਸਾਰਿਆਂ ਨੂੰ ਕੱਚੇ ਪ੍ਰਵਾਸੀਆਂ ਦੇ ਤੌਰ ਤੇ ਨਾਮਜ਼ਦ ਕੀਤਾ ਜਾਵੇਗਾ। ਮੌਜੂਦਾ ਦੌਰ ਵਿੱਚ ਵਸ ਰਹੀ ਇਸ ਆਬਾਦੀ ਨੂੰ ਪੱਕੇ ਤੌਰ ਤੇ ਰੱਖਣਾ ਜਾਂ ਨਹੀਂ ਰੱਖਣਾ ਜਾਂ ਕਿੰਨੇ ਸਮੇਂ ਰਹਿਣ ਵਾਸਤੇ ਕੰਮ ਕਰਨ ਦੀ ਇਜਾਜ਼ਤ ਦੇਣੀ ਹੈ, ਉਹਨਾਂ ਵਾਸਤੇ ਨੇਮ ਅਤੇ ਨਿਯਮ ਤੈਅ ਕੀਤੇ ਜਾਣਗੇ। ਮੈਂ ਸਰੋਤਿਆਂ ਨੂੰ ਇਹ ਦੱਸਣਾ ਚਾਹਾਂਗਾ, ਮੇਰੇ ਵਾਲੇ ਚੈਨਲ ਦੇ ਵਿੱਚ ਜਾ ਕੇ ਉੱਪਰ ਵਿਜ਼ਿਟ ਚੈਨਲ ਨੂੰ ਦੱਬਿਓ, ਉਸ ਵਿੱਚ ਇੱਕ ਲਿਸਟ ਬਣਾਈ ਹੋਈ ਹੈ ਜਿਸ ਦਾ ਮੈਂ ਨਾਮ ਰੱਖਿਆ ਹੈ ਖਾਲਿਸਤਾਨ ਦਾ ਪ੍ਰਬੰਧ। ਉਸ ਵਿੱਚ ਮੈਂ ਇਮੀਗ੍ਰੇਸ਼ਨ ਨਾਲ ਸੰਬੰਧਿਤ ਇਹਨਾਂ ਪ੍ਰਵਾਸੀਆਂ ਸੰਬੰਧੀ ਜੋ ਮੇਰੇ ਦਿਮਾਗ ਵਿੱਚ ਆਇਆ ਸੀ, ਉਹ ਮੈਂ ਕਾਫੀ ਮਹੀਨੇ ਪਹਿਲਾਂ ਪਾਇਆ ਹੋਇਆ ਹੈ। ਮੈਨੂੰ ਇਹ ਸੁਣ ਕੇ ਖੁਸ਼ੀ ਵੀ ਹੋਈ ਕਿਉਂਕਿ ਮੈਂ ਉਹਨਾਂ ਐਪੀਸੋਡਾਂ ਦੇ ਵਿੱਚ ਜ਼ੋਰ ਦੇ ਕੇ ਕਿਹਾ ਸੀ ਕਿ ਸਿੱਖ ਕੌਮ ਦੀ ਲੀਡਰਸ਼ਿਪ ਨੂੰ ਇਸ ਉੱਤੇ ਕੰਮ ਕਰਨਾ ਚਾਹੀਦਾ। ਮੈਨੂੰ ਇੰਜ ਮਹਿਸੂਸ ਹੋ ਰਿਹਾ ਜਿਵੇਂ ਇਹ ਐਪੀਸੋਡ ਜ਼ਰੂਰ ਫੈਲਿਆ ਤੇ ਉੱਥੋਂ ਤੱਕ ਪਹੁੰਚਿਆ ਅਤੇ ਉਹਨਾਂ ਨੇ ਇਸ ਗੱਲ ਉੱਤੇ ਧਿਆਨ ਦੇ ਦਿੱਤਾ। ਤੁਸੀਂ ਉਸ ਲਿਸਟ ਨੂੰ ਖੋਲ੍ਹ ਕੇ ਉਸ ਤੇ ਸਾਰੇ ਐਪੀਸੋਡ ਸੁਣ ਸਕਦੇ ਹੋ। ਇਹ ਵੀ ਹੋ ਸਕਦਾ ਕਿ ਇਹ ਉਹਨਾਂ ਦੇ ਏਜੰਡੇ ਤੇ ਪਹਿਲਾਂ ਹੀ ਹੋਵੇ, ਲੇਕਿਨ ਮੇਰੇ ਰਾਹੀਂ ਵੀ ਸਤਿਗੁਰਾਂ ਨੇ ਇਹ ਚੀਜ਼ਾਂ ਕਢਵਾਈਆਂ ਤੇ ਮੈਂ ਉਹ ਪਹਿਲਾਂ ਹੀ ਆਪਣੇ ਐਪੀਸੋਡ 'ਚ ਦਰਜ ਕੀਤੀਆਂ ਹੋਈਆਂ ਹਨ। ਮਤਾ ਨੰਬਰ 5, 1993 ਤੋਂ ਬਾਅਦ ਜਿਹੜੀ ਜ਼ਮੀਨ ਖਰੀਦੀ ਅਤੇ ਵੇਚੀ ਗਈ, ਜਿਹੜੇ ਘਰ ਵੇਚੇ ਅਤੇ ਖਰੀਦੇ ਗਏ, ਉਹਨਾਂ ਸਾਰਿਆਂ ਕੇਸਾਂ ਨੂੰ ਦੁਬਾਰਾ ਨਵੇਂ ਸਿਰਿਓਂ ਘੋਖਿਆ ਜਾਵੇਗਾ, ਜਿਸ ਦੀ ਘੋਖ ਵਾਸਤੇ ਇੱਕ ਇੰਡੀਪੈਂਡੈਂਟ ਆਜ਼ਾਦ ਮਹਿਕਮਾ ਸਥਾਪਿਤ ਕੀਤਾ ਜਾਵੇਗਾ। ਇਹਨਾਂ ਫਾਰਮੂਲਿਆਂ ਤਹਿਤ ਜਿਸ ਵਿੱਚ panjab ਵਿੱਚ ਸਿੱਖਾਂ ਨੂੰ ਭੂਗੋਲਿਕ ਤੌਰ ਤੇ, ਡੈਮੋਗ੍ਰਾਫਿਕਲੀ ਤੌਰ ਦੇ ਉੱਤੇ ਘੱਟ ਗਿਣਤੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਦੀ ਡੂੰਘੀ ਪੜਤਾਲ ਕੀਤੀ ਜਾਵੇਗੀ ਅਤੇ ਆਖਰੀ ਆਊਟਪੁੱਟ ਨਤੀਜਾ ਨਿਕਲਣ ਤੋਂ ਬਾਅਦ ਖਾਲਿਸਤਾਨ ਬਣਦਿਆਂ ਪਹਿਲੇ ਦਿਨ ਹੀ ਇਸ ਵਿੱਚ ਆਈਆਂ ਬੇਨਿਯਮੀਆਂ ਨੂੰ ਸਿੱਧਾ ਕਰਕੇ ਲਾਗੂ ਕਰ ਦਿੱਤਾ ਜਾਵੇਗਾ। ਮਤਾ ਨੰਬਰ 6, khalistansummit2025 ਵੱਲੋਂ ਸੰਯੁਕਤ ਰਾਸ਼ਟਰ ਨੂੰ, ਅਮਰੀਕੀ ਪ੍ਰਬੰਧ ਅਤੇ ਫਾਈਵ ਆਈਜ਼ ਮੁਲਕਾਂ ਨੂੰ ਅਤੇ ਦੁਨੀਆ ਭਰ ਦੇ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਮੁਦਈ ਮੁਲਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਖਾਲਿਸਤਾਨ ਨੂੰ ਇੱਕ ਆਜ਼ਾਦ ਮੁਲਕ ਦੇ ਤੌਰ ਤੇ ਆਪਣੇ ਵੱਲੋਂ ਮਾਨਤਾ ਦੇਣ। ਇਸ ਸੰਬੰਧੀ ਸਫਾਰਤੀ ਕਮੇਟੀ ਵੱਲੋਂ ਸੰਬੰਧਿਤ ਮੁਲਕਾਂ ਦੇ ਵਿਦੇਸ਼ ਮਹਿਕਮਿਆਂ ਅਤੇ ਸਫਾਰਤਖਾਨਿਆਂ ਤੱਕ, ਸਫਾਰਤਖਾਨਾ ਐਮਬੈਸੀ ਨੂੰ ਕਹਿੰਦੇ ਹਨ, ਪਹੁੰਚ ਕੀਤੀ ਜਾਵੇਗੀ। ਇਹ ਕੁੱਲ ਮਤੇ ਸਨ। ਬਾਕੀ ਉਸ ਸਮਿਟ ਦੇ ਵਿੱਚ ਜਿੰਨੇ ਵੀ ਆਗੂ ਸ਼ਾਮਲ ਹੋਏ, ਉਹਨਾਂ ਵੱਲੋਂ ਖਾਲਸਾ ਸਰਕਾਰ, ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਪ੍ਰਬੰਧ ਉੱਤੇ ਵਿਸ਼ੇਸ਼ ਕਰਕੇ ਗੱਲਬਾਤ ਕੀਤੀ ਗਈ।
ਅਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਲਿਆ ਕਿ ਜਲਦੀ ਤੋਂ ਜਲਦੀ ਅਮਰੀਕੀ ਪ੍ਰਬੰਧ ਨਾਲ ਪਹੁੰਚ ਕਰਕੇ ਖਾਲਿਸਤਾਨ ਦੀ ਸਥਾਪਤੀ ਲਈ ਕਦਮਾਂ ਦੇ ਵਿੱਚ ਤੇਜ਼ੀ ਲਿਆਂਦੀ ਜਾਵੇਗੀ। ਉਹਨਾਂ ਇੱਕ ਗੱਲ ਹੋਰ ਵਿਸ਼ੇਸ਼ ਤੌਰ ਦੇ ਉੱਤੇ ਕੀਤੀ ਕਿ ਅੱਜ ਦੀ ਗੱਲਬਾਤ ਜੋ ਰਾਜ ਪ੍ਰਬੰਧ ਨਾਲ ਸੰਬੰਧਿਤ ਹੈ, ਇਸ ਨੂੰ ਖਾਲਿਸਤਾਨ ਦੇ ਪ੍ਰਬੰਧ ਦੀ ਮੁੜ ਸੁਰਜੀਤੀ ਵਜੋਂ ਸਮਝਿਆ ਜਾਵੇ ਅਤੇ ਇਸ ਸਾਰੇ ਰਿਕਾਰਡ ਨੂੰ ਉਹਨਾਂ ਨੇ ਸਾਂਭ ਕੇ ਦਰਜ ਕਰ ਲਿਆ ਤਾਂ ਕਿ ਇਹ ਖਾਲਿਸਤਾਨ ਸਰਕਾਰ ਨੂੰ ਬਾਅਦ ਵਿੱਚ ਸਪੁਰਦ ਹੋ ਸਕੇ। ਇਸ ਸੰਮੇਲਨ ਨੂੰ ਗੁਪਤ ਰੱਖਣ ਵਾਸਤੇ, ਉੱਥੇ ਕੈਮਰੇ ਦੀ ਮਨਾਹੀ ਰੱਖਣ ਵਾਸਤੇ, ਸੰਮੇਲਨ ਦੀ ਸਾਰੀ ਕਾਰਗੁਜ਼ਾਰੀ ਨੂੰ ਇੱਕ ਪਰਦੇ ਪਿੱਛੇ ਸੀਕ੍ਰੇਟ ਰੱਖਣ ਦਾ ਜੋ ਫੈਸਲਾ ਸੀ, ਇਸ ਦਾ ਸਿੱਧੇ ਅਰਥਾਂ ਵਿੱਚ ਜੋ ਸਮਝ ਆਉਂਦਾ ਹੈ, ਉਹ ਇਹ ਹੈ ਕਿ ਖਾਲਿਸਤਾਨ ਦੀ ਅੰਦਰੂਨੀ ਤੌਰ ਤੇ ਤਿਆਰੀ ਹੋ ਚੁੱਕੀ ਹੈ ਅਤੇ ਰਹਿੰਦੀ ਹੋਈ ਤਿਆਰੀ ਨੂੰ ਮੁਕੰਮਲ ਕਰਨ ਵਾਸਤੇ ਅਗਲੇ ਪੜਾਅ ਦੀਆਂ ਤਿਆਰੀਆਂ ਆਰੰਭੀਆਂ ਜਾ ਚੁੱਕੀਆਂ ਹਨ। ਇਸ ਸੰਮੇਲਨ ਨੂੰ ਗੁਪਤ ਰੱਖਣ ਪਿੱਛੇ ਜਿਹੜੀ ਸਭ ਤੋਂ ਵੱਡੀ ਗੱਲ ਸੀ, ਉਹ ਇਹ ਸੀ ਕਿ ਭਾਰਤੀ ਏਜੰਟ ਜਿਹੜੇ ਪੱਗਾਂ ਵਿੱਚ ਸਿਰ ਫਸਾਈ ਬੈਠੇ ਹਨ ਜਾਂ ਕਿਸੇ ਵੀ ਹੋਰ ਰੂਪ ਵਿੱਚ ਉੱਥੇ ਮੌਜੂਦ ਹੋਣ, ਉਹ ਉੱਥੇ ਪਹੁੰਚ ਨਾ ਸਕਣ। ਉਹਨਾਂ ਦੀ ਰੋਕਥਾਮ ਵਾਸਤੇ ਇਸ ਪ੍ਰੋਗਰਾਮ ਨੂੰ, ਇਸ ਸਮਿਟ ਨੂੰ, ਇਸ ਸੰਮੇਲਨ ਨੂੰ ਗੁਪਤ ਰੱਖਿਆ ਗਿਆ। ਅੱਜ ਦਾ ਪ੍ਰੋਗਰਾਮ ਸੁਣ ਕੇ ਭਾਰਤੀ ਭਗਤਾਂ ਨੂੰ ਜ਼ੁਕਾਮ ਵੀ ਲੱਗ ਸਕਦਾ ਹੈ, ਖਾਰਸ਼ ਵੀ ਹੋ ਸਕਦੀ ਹੈ, ਹੋਰ ਕਈ ਪ੍ਰਕਾਰ ਦੀਆਂ ਛੋਟੀਆਂ ਵੱਡੀਆਂ ਬਿਮਾਰੀਆਂ ਨਾਲ ਪ੍ਰਭਾਵ ਪੈ ਸਕਦਾ ਹੈ। ਇਸ ਕਰਕੇ ਉਹ ਆਪਣੀ ਸਿਹਤ ਦਾ ਖਿਆਲ ਰੱਖਣ, ਕਿਉਂਕਿ ਸਿੱਖ ਕਿਸੇ ਨੂੰ ਦੁੱਖ ਨਹੀਂ ਨਾ ਦੇਣਾ ਚਾਹੁੰਦਾ। ਅਸੀਂ ਚਾਹੁੰਦੇ ਹਾਂ ਸਾਰੇ ਖੁਸ਼ ਰਹਿਣ, ਸਾਰੇ ਸਿਹਤਮੰਦ ਰਹਿਣ। ਮੈਨੂੰ ਪੂਰਨ ਉਮੀਦ ਹੈ ਕਿ ਅੱਜ ਸਰੋਤਿਆਂ ਨੂੰ ਅੱਜ ਦਾ ਪ੍ਰੋਗਰਾਮ ਦਾ ਪੂਰਾ ਆਨੰਦ ਆਇਆ ਹੋਵੇਗਾ। ਹਰੇਕ ਖਾਲਿਸਤਾਨੀ ਭੈਣ ਭਰਾ ਵੀਰ ਇਹ ਸੁਣ ਕੇ ਬਾਗੋ ਬਾਗ ਹੋਏ ਹੋਣਗੇ। ਉਹਨਾਂ ਦੀਆਂ ਉਮੀਦਾਂ ਦੇ ਰੁੱਖਾਂ ਨੂੰ ਨਵੀਆਂ ਕਰੂੰਬਲਾਂ ਫਿਰ ਫੁੱਟੀਆਂ ਹੋਣਗੀਆਂ। ਇਹ ਗੱਲ ਹੈ ਹੀ ਖੁਸ਼ੀ ਵਾਲੀ ਹੈ। ਅਸੀਂ ਤਾਂ ਕਈ ਯੁੱਗਾਂ ਤੋਂ ਉਡੀਕ ਰਹੇ ਹਾਂ। ਮੈਂ ਯੁੱਗ ਸ਼ਬਦ ਤਾਂ ਵਰਤਦਾ ਹਾਂ, ਕਿਸੇ ਗੁਲਾਮ ਦੇਸ਼ ਦੇ ਬਾਸ਼ਿੰਦੇ ਵਾਸਤੇ ਇੱਕ ਇੱਕ ਦਿਨ ਨਹੀਂ, ਇੱਕ ਇੱਕ ਘੰਟਾ ਵੀ ਇੱਕ ਯੁੱਗ ਵਰਗਾ ਹੁੰਦਾ ਹੈ। ਗੁਲਾਮ ਲੋਕਾਂ ਦੀਆਂ ਆਸਾਂ, ਉਮੀਦਾਂ, ਗੁਲਾਮ ਵਰਗ ਦੇ ਚਾਅ। ਮੈਂ ਸਿੱਧਾ ਸਿੱਖਾਂ ਬਾਰੇ ਹੀ ਗੱਲ ਕਰਦਾ ਹਾਂ ਕਿ ਸਿੱਖ ਕੌਮ ਦੇ ਚਾਅ, ਮਲਾਰ, ਖੁਸ਼ੀਆਂ, ਖੇੜੇ ਜੋ 1849 ਤੋਂ ਬਾਅਦ ਧੁਆਂਖੇ ਗਏ, ਉਹ ਪੰਜਾਬ ਦੀ ਧਰਤੀ ਜਿਸ ਉੱਤੇ ਸਿੱਖ ਦੂਸਰਿਆਂ ਦੀ ਖੁਸ਼ਹਾਲੀ ਵਾਸਤੇ, ਦੂਸਰਿਆਂ ਦੀ ਆਜ਼ਾਦੀ ਵਾਸਤੇ ਸ਼ੇਰੇ ਪੰਜਾਬ ਦੇ ਨਾਮ ਥੱਲੇ ਹਰ ਪ੍ਰਕਾਰ ਦੀ ਆਜ਼ਾਦੀ ਅਤੇ ਖੁੱਲ੍ਹ ਦਿੰਦਾ ਹੈ, ਹਰ ਪ੍ਰਕਾਰ ਦੀਆਂ ਮਨੁੱਖੀ ਲੋੜਾਂ ਪੂਰੀਆਂ ਕਰਦਾ ਹੈ, ਉਹ ਕਿਸੇ ਗਰੀਬ ਬਜ਼ੁਰਗ ਦੇ ਮੱਥੇ ਦੇ ਉੱਤੇ ਉਦਾਸੀ ਦੀਆਂ ਤਿਊੜੀਆਂ ਨਹੀਂ ਦੇਖਣਾ ਚਾਹੁੰਦਾ। ਉਹ ਤਾਂ ਭੁੱਖ ਪਈ, ਕਾਹਲ ਪਏ ਤੇ ਆਟਾ ਚੁੱਕ ਕੇ ਸਿਰ ਦੇ ਉੱਤੇ ਆਪ ਪੰਡ ਰੱਖ ਕੇ ਉਸ ਬਜ਼ੁਰਗ ਦੇ ਘਰੇ ਸਿੱਟ ਕੇ ਆਉਂਦਾ ਹੈ। ਉਸ ਮਹਾਰਾਜੇ ਦੀ ਕੌਮ ਅੱਜ ਨਿੱਕੀਆਂ ਨਿੱਕੀਆਂ ਮੰਗਾਂ ਵਾਸਤੇ ਸੜਕਾਂ ਤੇ ਧਰਨੇ ਲਾ ਕੇ ਬੈਠੀ ਹੈ, ਜੇਲ੍ਹਾਂ ਵਿੱਚ ਸੜ ਰਹੀ ਹੈ, ਜਲੀਲ ਹੋ ਰਹੀ ਹੈ, ਥਾਣਿਆਂ ਵਿੱਚ ਬੈਠੇ ਜਹਾਨੋਂ ਗੁਜ਼ਰੇ ਹੋਏ, ਦੁਨੀਆ ਤੋਂ ਗਏ ਗੁਜ਼ਰੇ ਹੋਏ ਬੰਦੇ ਜਿਨ੍ਹਾਂ ਦੀ ਸ਼ਕਲ ਦੇਖਣ ਨੂੰ ਰੂਹ ਨਹੀਂ ਕਰਦੀ, ਉਹਨਾਂ ਨੂੰ ਸਾਂਭ ਸਾਂਭ ਕਰਨਾ ਪੈ ਰਿਹਾ ਹੈ। ਦੁਨੀਆ ਦੇ ਘਸਿਆਰੇ ਲੋਕਾਂ ਦੇ ਪਿੱਛੇ ਪਿੱਛੇ ਹੱਥ ਅੱਡ ਕੇ ਫਿਰਨਾ ਪੈ ਰਿਹਾ ਹੈ। ਚਾਰ ਛਿੱਲੜਾਂ ਦੀ ਕਮਾਈ ਵਾਸਤੇ ਮਾਪਿਆਂ ਨੂੰ ਆਪਣੇ ਪੁੱਤ ਘਰੋਂ ਬਾਹਰ ਹਜ਼ਾਰਾਂ ਮੀਲ ਦੂਰ ਭੇਜਣੇ ਪੈ ਰਹੇ ਆ।
ਉਹ ਪੁੱਤ ਜਿਹੜੇ ਪਿੱਛੇ ਕਿਸੇ ਖੁਸ਼ੀ ਗਮੀ ਦੇ ਵਿੱਚ ਮੌਕੇ ਤੇ ਪਹੁੰਚ ਨਹੀਂ ਸਕਦੇ, ਇਹੋ ਜਿਹੇ ਹਾਲਾਤਾਂ ਦੇ ਵਿੱਚ ਸਿੱਖ ਕੌਮ ਪੂਰੀ ਦੁਨੀਆ ਦੇ ਵਿੱਚ ਖਿੰਡੀ ਫਿਰਦੀ ਹੋਵੇ ਅਤੇ ਫਿਰ ਵੀ ਸੰਘਰਸ਼ ਕਰਦੀ ਹੋਵੇ, ਇਹੋ ਜਿਹੇ ਸੰਘਰਸ਼ਕਾਰੀਆਂ ਨੂੰ ਮੇਰੇ ਵੱਲੋਂ ਸਲਾਮ ਹੈ। ਇਹੋ ਜਿਹੀਆਂ ਪਾਕ ਰੂਹਾਂ ਨੂੰ ਮੇਰੇ ਵੱਲੋਂ ਸਜਦਾ ਹੈ, ਜਿਨ੍ਹਾਂ ਦੀ ਬਦੌਲਤ ਅੱਜ ਨਵੀਆਂ ਆਸਾਂ ਉਮੀਦਾਂ ਦਾ ਸੂਰਜ ਚੜ੍ਹ ਰਿਹਾ ਹੈ। ਇਸ ਦੁਨੀਆ ਦੇ ਨਕਸ਼ੇ ਉੱਤੇ ਦੱਖਣੀ ਏਸ਼ੀਆ ਦੇ ਖਿੱਤੇ ਦੇ ਵਿੱਚ ਇੱਕ ਖਾਲਿਸਤਾਨ ਦੇਸ਼ ਸਥਾਪਿਤ ਹੋਣ ਜਾ ਰਿਹਾ ਹੈ। ਉਹ ਵਤਨੋਂ ਵਿਛੜੇ ਤੇ ਮਾਯੂਸ ਚਿਹਰੇ, ਉਹ ਵੀਰ ਜਿਹੜੇ ਦਹਾਕਿਆਂ ਬੱਧੀ ਬਲੈਕ ਲਿਸਟਾਂ ਦਾ ਸ਼ਿਕਾਰ ਹੋਏ, ਜੋ ਆਜ਼ਾਦ ਹੁੰਦੇ ਹੋਏ ਵੀ ਮਾਨਸਿਕ ਤੌਰ ਤੇ ਗੁਲਾਮੀ ਦੀ ਜ਼ਿੰਦਗੀ ਭੋਗ ਰਹੇ ਹਨ, ਉਹਨਾਂ ਦੀਆਂ ਰੁੱਸੀਆਂ ਹੋਈਆਂ ਬਹਾਰਾਂ, ਉਹਨਾਂ ਦੇ ਉਦਾਸੇ ਹੋਏ ਮੌਸਮ, ਜਿਨ੍ਹਾਂ ਦੀ ਵਾਪਸੀ ਚੰਦ ਸਾਲਾਂ ਦੇ ਵਿੱਚ ਫਿਰ ਹੋ ਰਹੀ ਹੈ। ਮੇਰੇ ਵੱਲੋਂ ਨਿੱਜੀ ਤੌਰ ਤੇ ਖਾਲਿਸਤਾਨ ਕਾਕਸ ਫਾਊਂਡੇਸ਼ਨ ਨਾਲ ਸੰਬੰਧਿਤ ਸਾਰੀ ਟੀਮ ਨੂੰ, ਸਾਰੇ ਲੀਡਰਾਂ ਨੂੰ ਜਿੱਥੇ ਬਹੁਤ ਸਾਰੀ ਮੁਬਾਰਕਬਾਦ ਹੈ, ਉੱਥੇ ਬਹੁਤ ਬਹੁਤ ਸਾਰਾ ਧੰਨਵਾਦ ਵੀ ਹੈ ਜੋ ਸਾਡੀ ਖਾਤਰ ਰਾਤ ਦਿਨ ਇਸ ਕੰਮ ਵਿੱਚ ਲੱਗੇ ਹੋਏ ਹਨ। ਉਹਨਾਂ ਵਿੱਚ ਸਾਡੇ ਵੀਰ ਸੁਰਿੰਦਰ ਸਿੰਘ ਵੀ ਹਨ। ਵਾਹਿਗੁਰੂ ਖਾਲਿਸਤਾਨ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਦੇ ਸਿਰਾਂ ਤੇ ਸੁਰੱਖਿਆ ਦਾ ਮਿਹਰ ਭਰਿਆ ਹੱਥ ਰੱਖੇ, ਖਾਲਿਸਤਾਨ ਦੇਸ਼ ਜਲਦੀ ਸਥਾਪਿਤ ਹੋਵੇ। ਇਹਨਾਂ ਹੀ ਵਿਚਾਰਾਂ ਨਾਲ ਇੱਥੇ ਹੀ ਸੰਕੋਚਦਾ ਹੋਇਆ ਆਪ ਜੀ ਤੋਂ ਖਿਮਾ ਮੰਗਦਾ। ਕੱਲ੍ਹ ਨੂੰ ਫਿਰ ਮਿਲਦੇ ਹਾਂ ਕਿਸੇ ਨਵੇਂ ਵਿਚਾਰ ਤੇ ਨਵੇਂ ਖਿਆਲ ਦੇ ਨਾਲ। ਆਪਣਾ ਖਿਆਲ ਰੱਖਣਾ। ਵਾਹਿਗੁਰੂ ਆਪ ਸਾਰਿਆਂ ਤੇ ਚੜ੍ਹਦੀ ਕਲਾ ਦਾ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।